ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਤੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਪਿੰਡਾਂ ਦੀ ਸੱਥ ਤੇ ਸੀਫ ਦਾ ਮੈਚ। ਤੁਹਾਨੂੰ ਦਿਖਾਵਾਂਗੇ ਵੀ ਸਾਡੇ ਪਿੰਡ ਸੀਫ ਹੋਰ ਪਿੰਡਾਂ 'ਚ ਵੀ ਖੇਡਦੇ ਹੋਣਗੇ। ਸਾਡੇ ਪਿੰਡ ਸਤੌਜ ਦੀ ਸੀਫ ਅਲੱਗ ਤਰ੍ਹਾਂ ਦੀ ਆ। ਬੰਦੇ ਖੇਡਣਗੇ ਚਾਰ, ਮਤਲਬ ਪੱਤੇ ਡੇਗਣ ਵਾਲੇ ਚਾਰ ਹੋਣਗੇ। ਆਲੇ ਦੁਆਲੇ ਵਾਲੇ ਜਿੰਨੇ ਬੰਦੇ ਖੜੇ ਹੋਣਗੇ, ਖੇਡਦੇ ਉਹ ਹੋਣਗੇ। ਜਿਹੜੇ ਥੱਲੇ ਬੰਦੇ ਬੈਠੇ ਹੋਣਗੇ ਪੱਤੇ ਲੈ ਕੇ, ਉਹ ਬਸ ਸਿਰਫ ਪੱਤੇ ਡੇਗਣ ਵਾਸਤੇ ਹੋਣਗੇ। ਚਲੋ ਆਓ ਤੁਹਾਨੂੰ ਦਿਖਾਉਣੇ ਆ। ਇਹ ਹੈਗਾ ਬਾਈ ਮੇਰਾ, ਇਹ ਵੀ ਮੇਰਾ ਫਰੈਂਡ ਆ ਗਿਆ ਵਿਨੋਦ। ਇਹ ਹਰਦੀਪ ਪੰਮ। 5 ਮਿੰਟ ਮਿਲਦੇ ਨੇ ਇਹਨੂੰ ਘਰੋਂ ਬਾਹਰ ਆਉਣ ਵਾਸਤੇ।
ਬੇਇੱਜ਼ਤੀ ਕਰਦਾ ਤੂੰ ਓਏ।
ਤੇ ਹੁਣ ਆਇਆ, 4 ਮਿੰਟ ਲਗਭਗ ਇਹਦੇ ਲੰਘ ਚੁੱਕੇ ਨੇ, 1 ਮਿੰਟ ਰਹਿ ਗਿਆ। ਇਹਨੂੰ ਫੋਨ ਆਉਣ ਵਾਲਾ ਵੀ ਭਾਈ ਜਲਦੀ।
ਨਹੀਂ, 2 ਮਿੰਟ, 4, 3 ਮਿੰਟ ਪਏ ਨੇ ਜੀ।
3 ਮਿੰਟ ਪਏ ਨੇ, ਪੂਰੇ 5 ਮਿੰਟ ਮਿਲਦੇ ਨੇ ਜੀ ਇਹਨੂੰ, ਵੀ 5 ਮਿੰਟਾਂ ਤੋਂ ਪਹਿਲਾਂ ਪਹਿਲਾਂ, 1 ਮਿੰਟ ਰਹਿੰਦੇ ਆ ਜਾ, ਲੇਟ ਨਹੀਂ ਹੋਣਾ ਚਾਹੀਦਾ।
ਵੱਡੇ ਸੈਲੀਬ੍ਰਿਟੀ ਆ।
ਹਨਾ ਹਨਾ ਜੀ ਵਿਨੋਦ ਜੀ, ਇਹੀ ਗੱਲ ਆ?
ਹਾਂ, ਸਹੀ ਗੱਲ, ਜਮਾ ਸਹੀ ਗੱਲ ਜਮਾ ਸਹੀ।
ਜਮਾ ਸਹੀ ਗੱਲ ਆ ਨਾ? जोरू का गुलाम बोलते हैं इसको।
ਮੇਰਾ।
ਦੇਖੋ ਜੀ ਦਰਸ਼ਕ,
ਬਲੌਗਰ ਵੀਰ ਆ ਗਿਆ।
Labhi Satoj ਵੀ ਪੁੱਜ ਚੁੱਕੇ ਨੇ ਸਾਡੇ ਕੋਲੇ।
ਮੈਂ ਮਸ਼ਹੂਰ ਕਰੂੰਗਾ ਤੁਹਾਨੂੰ, ਬਾਹਰਲੇ ਪਿੰਡਾਂ 'ਚ ਲੋਕ ਮੇਰੇ ਕਰਕੇ ਹੀ ਦੇਖਣਗੇ।
ਪਾ ਦੇ, ਪਾ ਦੇ, ਇਹਨਾਂ ਚ ਪਾ ਦੇ, ਉਹ ਚ।
ਕਲਾ ਦਾ ਬਣਾ ਦਾ।
ਲੈ ਲਓ। ਨਹੀਂ ਮਰ ਜਾਂਦਾ।
ਨਾ।
ਉਹ ਚੁਕਾ ਤਾ ਦਰਸ਼ਨ ਨੂੰ।
ਅੱਛਾ ਜੀ।
ਹੋਰ।
ਕੰਮੀ।
ਇਹਨੂੰ ਕਰਾ ਕੇ ਗਿਆ ਸੀ ਬਸ। ਲੈ ਦੱਸ ਜੱਟਾ।
ਸਾਰੀ ਆ ਗਈ, ਉਹ ਟੁੱਟ ਭੱਜਦੀ ਨਾ ਓਏ।
ਆ ਗਿਆ ਜੀ ਖੂਹ, ਬੰਦ ਹੋ ਗਿਆ ਜੀ ਇਹ, ਯਾਦਗਾਰ ਵਾਸਤੇ ਰੱਖ ਲਿਆ ਜੀ। ਆ ਕਹਿੰਦਾ ਆ ਗਿਆ ਚੀਚੀਆਂ ਆਈਆਂ ਓਏ।
ਭੋਲੇ ਮੂਹਰੇ ਉੱਠ ਕੇ ਦਿਖਾਉਣਾ ਹੈ।
ਕੂਟੀ ਰੁੱਸ ਗਿਆ ਜੀ, ਕੂਟੀ ਰੁੱਸ ਗਿਆ। ਚੀਜੀ ਨਹੀਂ ਦਵਾਈ ਕੂਟੀ ਰੇ ਕੂਟੀ। ਆਹ ਦੇਖੋ ਰੁੱਸ ਕੇ ਬਹਿ ਗਿਆ। ਆਇਆ ਮੈਂ ਦਵਾਵਾਂ ਚੀਜੀ, ਆਇਆ ਓਏ। ਓਏ ਹੈਲੋ ਕੂਟੀ, ਓਏ ਕੂਟੀ, ਉਹ ਆ ਗਿਆ ਓਏ। ਉਹਨੇ ਡਿਗਾਈ ਤੀ ਤੇਰੀ ਚੀਜੀ, ਉੱਤੇ ਪਾ ਦੇ ਪਾਣੀ, ਪਾ ਦੇ ਉੱਤੇ, ਪਾ ਦੇ, ਪਾ ਦੇ। ਚੀਜੀ ਡਿਗਾਈ ਤੀ ਉਹਨੇ ਤੇਰੀ।
ਚੌਕਾ ਪਾ ਦੇ, ਚੌਕਾ ਪਾ ਦੇ, ਪਾ ਦੇ, ਪਾ ਦੇ।
ਪਾ ਦੇ, ਪਾ ਦੇ, ਪਾ ਦੇ, ਇੰਨਾ ਟਾਈਮ ਆ। ਉਹ ਭਾਗਾ ਓਏ, ਖੁਸ਼ ਹੋ ਗਿਆ ਓਏ ਕੂਟੀ।
ਲੋਟ ਨਹੀਂ ਖਾ ਜਾ ਕੁੜੀ, ਲੋਟ ਨਹੀਂ ਖਾ। ਭੱਜ ਕੇ, ਭੱਜ ਕੇ, ਭੱਜ ਕੇ ਛੇਤੀ।
ਚੀਜ਼ੀ ਡਿਗਾਈ ਤੇ ਨਾ ਉਹਨੇ ਤੇਰੀ।
हाँ।
ਉਸ ਪੇ ਪਾਣੀ ਡਾਲ ਦੇ ਉਸ ਪੇ।
तन्ने मेरे भाई, तन्ने मैं चीज गई थी, तेरे ऊपर ही डेगूंगा पानी। तन्ने मैं चीज गई थी।
ਹੁਣ ਤੈਨੂੰ ਘੜੂ ਵੀ ਅਗਲਾ।
ਹਾਂਜੀ ਦੋਸਤੋ, ਅੱਜ ਮਾਤਾ ਬਣਾ ਰਹੀ ਹੈ ਸੁੱਕੇ ਆਲੂਆਂ ਦੀ ਸਬਜ਼ੀ, ਜਿਹੜੀ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਤੁਹਾਨੂੰ ਦਿਖਾਉਣੇ ਆ ਸੁੱਕੇ ਆਲੂ, ਤੁਸੀਂ ਵੀ ਬਣਾਈ ਹੋਊਗੀ। ਅਸੀਂ ਦਿਖਾ ਰਹੇ ਹਾਂ ਤੁਹਾਨੂੰ ਵੀ ਅਸੀਂ ਸੁੱਕੇ ਆਲੂ ਕਿਵੇਂ ਬਣਾਉਣੇ ਆ। ਦੇਖੋ ਜੀ, ਆਲੂ ਨੂੰ ਐ ਗੋਲ ਗੋਲ ਕੱਟ ਕੇ, ਛੋਟੇ ਆਲੂਆਂ ਦੀ ਜ਼ਿਆਦਾ ਵਧੀਆ ਬਣਦੀ ਆ, ਵੱਡੇ ਆਲੂਆਂ ਦੀ ਸਬਜ਼ੀ ਐਵੇਂ ਸੁੱਕੀ ਸੈੱਟ ਨਹੀਂ ਆਉਂਦੀ। ਛੋਟੇ ਛੋਟੇ ਆਲੂ ਐ ਬਰੀਕ ਬਰੀਕ ਗੋਲ ਗੋਲ ਚੀਰ ਕੇ ਲੇਜ ਵਾਂਗੂ, ਉਦੋਂ ਬਾਅਦ ਇਹਨੂੰ ਤੇਲ ਦੇ ਵਿੱਚ ਜਾਂ ਘਿਓ ਦੇ ਵਿੱਚ ਤਲ ਲਓ। ਉਦੋਂ ਬਾਅਦ ਜਦੋਂ ਇਹ ਪੱਕ ਜਾਣ, ਉਦੋਂ ਬਾਅਦ ਨੂਣ ਮਿਰਚ ਪਾ ਕੇ ਚਲੋ ਜੀ, ਬਹੁਤ ਟੇਸਟੀ ਬਣਦੀ ਆ। ਰੋਟੀ ਨਾ ਹੋਵੇ ਚਾਹੇ ਇਕੱਲੇ ਇਕੱਲੀ ਸਬਜ਼ੀ ਖਾ ਲਾ, ਤਾਂ ਵੀ ਟੇਸਟੀ ਲੱਗੂਗੀ। ਮਾਤਾ ਬਣਾ ਰਹੀ ਆ। ਸਪੈਸ਼ਲ ਡਿਮਾਂਡ ਕਰੀ ਤੀ ਮਾਤਾ ਨੂੰ ਵੀ ਮੰਮੀ, ਕੱਲ ਨੂੰ ਆਲੂ ਬਣਾਉਣੇ ਨੇ ਸੁੱਕੇ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ। ਦਿਲਸ਼ਾਨ ਵੀ ਆ ਗਿਆ ਜੀ ਟਿਊਸ਼ਨ ਤੋਂ।
ਪਾਪਾ, ਮੈਂ ਬੋਰ ਹੋ ਜਾਣਾ, ਕਦੇ ਗੇੜਾ ਕੱਢ ਕੇ ਆਉਣੇ ਆਇਓ।
ਟੀਵੀ ਦੇਖ ਲਾ।
ਮੈਂ ਬੋਰ ਹੋ ਜਾਣਾ ਟੀਵੀ ਦੇਖ ਕੇ ਵੀ।
ਹੁਣ ਕਿੱਧਰ ਜਾਣਾ ਹੈ?
ਖੇਤ ਵੱਲ ਜਾਂਦੇ ਆ।
ਕਾਹਤੇ ਚੱਲਾਂਗੇ?
ਸਕੂਟਰੀ ਜਾਂ ਮੋਟਰਸਾਈਕਲ ਤੇ।
ਸਕੂਟਰੀ ਤੇ ਚੱਲਦੇ ਆ।
ਠੀਕ ਆ।
ਹੈਂ?
ਠੀਕ ਆ।
ਓਕੇ, ਚਲੋ ਚਲੋ ਗਾਇਸ, ਚੱਲਦੇ ਆ ਜੀ ਬਾਹਰ ਗੇੜਾ ਕੱਢਣ। ਦਿਲਸ਼ਾਨ ਕਹਿੰਦਾ ਮੈਂ ਬੋਰ ਹੋ ਰਿਹਾ ਹਾਂ, ਖੇਤ ਜਾ ਕੇ ਆਉਣੇ ਆ ਆਪਣੇ ਚਾਚੇ ਕੇ ਘਰੇ ਦੂਜੇ। ਚਲੋ ਜੀ, ਆ ਜਾਓ। ਹਾਂ, ਇੱਧਰ ਆ ਗਿਆ ਜੀ ਆਪਣੇ ਸੀਐਮ ਸਾਹਿਬ ਦਾ ਘਰ, ਭਗਵੰਤ ਮਾਨ ਜੀ ਦਾ। ਉਹ ਦੇਖੋ ਫੋਰਚੂਨਰ ਖੜੀ।
ਅਭੀ ਆਪਾਂ ਵੀ ਲੈ ਲਿਓ ਫੋਰਚੂਨਰ।
ਲਿਆਵਾਂਗੇ ਆਪਾਂ ਵੀ।
ਕਿਹੜੇ ਰੰਗ ਦੀ?
ਉਖਲੀ ਮੇ ਵੱਜੀ ਸਕੂਟਰੀ ਓਏ। ਇਹਨੂੰ ਕਹਿੰਦੇ ਨਾ ਫੰਗੀ ਓਏ।
ਹਾਂਜੀ, ਹੁੰਦੀ।
ਰੂੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ।
ਪਹੁੰਚ ਗਏ ਜੀ ਆਪਾਂ ਖੇਤ ਚਾਚਾ ਜੀ ਦੇ ਘਰੇ। ਆਪਣਾ ਖੇਤ ਦੂਜੇ ਵਾਲੇ ਪਾਸੇ ਆ ਜੀ, ਇਧਰਲੇ ਪਾਸੇ ਚਾਚੇ ਦਾ ਖੇਤ ਆ। ਆ ਗਈ ਚਾਚਾ ਜੀ ਦੀ ਕੋਠੀ। ਦੇਖੋ ਜੀ, ਇੱਕ ਕੋਠੀ ਆ ਸੀ ਸਾਡੇ ਬੱਚਿਆਂ ਨੇ ਬਣਾਈ ਆ। ਦੇਖੋ ਸੜਕ ਵੀ ਬਣਾਤੀ।
ਰੋਬਿਨ ਨੇ ਬਣਾਈ ਆ, ਮੈਨੇ ਥੋੜੀ ਬਣਾਈ ਆ। ਮੈਨੇ ਨਹੀਂ ਬਣਾਈ, ਰੋਬਿਨ ਨੇ ਬਣਾਈ ਆ।
ਚਲ ਆਹ ਲਾਤਾ ਜੀ ਆਪਣੇ ਇੱਥੇ ਲਸਣ। ਜਿਹੜੀ ਜਗ੍ਹਾ ਫਾਲਤੂ ਮਿਲਦੀ ਆ, ਸਾਨੂੰ ਲੱਗਦਾ ਵੀ ਵਿਹਲੀ ਆ, ਉੱਥੇ ਕੁਛ ਨਾ ਕੁਛ ਲਾ ਦਿੰਦੇ ਆ। ਲਸਣ, ਧਨੀਆ, ਪਾਲਕ।
ਅਭੀ ਆ ਦੇਖ, ਸਾਨੇ ਇੰਨੀ ਮਿਹਨਤ ਕਰਕੇ ਖੇਲ ਬਣਾਈ ਆ।
ਅੱਛਾ
ਹਾਂ ਨਾਲ
ਤੂੰ ਕਣਕਾਂ ਵੀ ਐ ਪੂਰੀਆਂ ਨਿਸਰੀਆਂ ਜੀ, ਪੂਰੀਆਂ ਸੋਹਣੀਆਂ ਲੱਗਦੀਆਂ ਨੇ। ਦੇਖੋ ਪਰਮਾਤਮਾ ਕਰੇ ਪੂਰੀਆਂ ਵਧੀਆ ਕਣਕਾਂ ਨਿਕਲਣ, ਜੀਰੀ ਵਾਲੀ ਘਾਟ ਬਾਅਦ ਕਣਕ 'ਚ ਪੂਰੀ ਹੋ ਜੇ, ਇੰਨੀ ਜ਼ਿਆਦਾ ਮਤਲਬ ਕਣਕ ਨਿਕਲੇ। ਆਪਾਂ ਪਰਮਾਤਮਾ ਨੂੰ ਇਹੀ ਅਰਦਾਸ ਕਰਦੇ ਹਾਂ।
ਮੈਂ ਸੱਚੀ।
ਦਿਲਸ਼ਾਨ ਫੇਰ ਅੱਜ ਲੱਗ ਗਿਆ ਜੀ ਸਕੇਟਸ ਚਲਾਉਣ। ਤਾਂ ਹੀ ਲੈ ਕੇ ਆਇਆ ਮੈਨੂੰ ਖੇਤ ਵੀ ਮੈਂ ਉੱਥੇ ਜਾ ਕੇ ਸਕੇਟਸ ਚਲਾਉਂਗਾ।
ਨਾ।
ਹੋਰ ਪੇਪਰਾਂ ਦੇ ਦਿਨ ਨੇੜੇ ਨੇ ਮੁੰਡਿਆ,
ਹਾਂਜੀ, ਪੇਪਰ ਪੜ੍ਹ ਕੇ ਵੀ ਆਉਣਾ ਹੁੰਦਾ।
ਲੱਤ ਬਾਂਹ ਤੜਾ ਲੇਗਾ ਤੂੰ ਇਹਦੇ ਨਾਲ, ਫਿਰ ਪੇਪਰ ਕਿਵੇਂ ਦੇਂਗਾ?
ਨਹੀਂ ਤੜਾਉਂਦਾ। ਇਹ ਤੜਾ ਵੀ ਲਈ ਛੁੱਟੀ ਵੱਜ ਜੂਗੀ, ਵਧੀਆ ਰਹੂਗਾ।
ਹਾਂ, ਫੇਲ ਨਹੀਂ ਹੋਏਗਾ ਫਿਰ, ਜਿਹੜਾ ਫੇਲ ਹੋਏਗਾ ਉਹ
ਸਕੂਲ ਨਹੀਂ ਜਾਣਾ ਪਊਗਾ। ਉਹ ਬਾਅਦ ਚੋਂ ਪੇਪਰ ਦੇ ਦੂੰਗਾ।
ਬਾਅਦ ਚੋਂ ਪੇਪਰ ਨਹੀਂ ਲੈਂਦੇ, ਦੁਬਾਰੇ ਸੈਕਿੰਡ ਕਲਾਸ 'ਚ ਹੀ ਰਹਿਣਾ ਪਊ।
ਲੈ ਲਾਂਗੇ।
ਸ਼ਰਮ ਤਾਂ ਨਹੀਂ ਆਉਂਦੀ? ਦੇਖੋ ਜੀ।
ਫਿਰ ਤੇ ਬੰਨਿਓ।
ਫੀਤੇ ਬੰਨਣੇ ਸਿੱਖਾ ਜੇ ਤੂੰ ਐਡਾ ਵੱਡਾ ਹੋ ਗਿਆ, ਤੈਨੂੰ ਫੀਤੇ ਨਹੀਂ ਬੰਨਣੇ ਆਏ?
ਬੰਨਣੇ ਤਾਂ ਆ ਗਏ, ਪਰ ਸਕੇਟਸ ਦੀ ਨਹੀਂ।
ਲੈ ਸਕੇਟਸ ਦੇ ਕਿਉਂ ਨਹੀਂ ਬੰਨਣੇ ਆਏ? ਬੰਨ ਫਿਰ।
ਪਰ ਮੈਂ ਥੋ ਗੱਠ ਦਿੱਤੀ
ਗੱਲਾਂ ਦਾ ਤੂੰ ਐਡੀ ਏਡੀਆਂ ਮਾਰਦਾ, ਲੇਸਿਸ ਤੈਨੂੰ ਬੰਨਣੇ ਨਹੀਂ ਆਉਂਦੇ।
ਹੁੰਦੇ ਨੇ ਤੇ ਲਵਣ ਬੰਨ ਕੇ ਦਿਖਾਈ ਹੈ।
ਬੰਨ ਕੇ ਬੰਨਾ ਫਿਰ। ਰੋਬਿਨ ਓਏ
ਉਹ ਪਤਾ ਨਹੀਂ ਕਿੱਧਰ ਭੱਗ ਗਿਆ। ਨਾ ਬੰਨਾ, ਹਜੇ ਤੱਕ ਮੈਨੂੰ ਬੰਨਣਾ ਹੀ ਨਹੀਂ ਆਏ।
ਲੈ ਤੂੰ ਰੈਡੀ ਹੋਇਆ ਆ?
ਹੂੰ
ਇਹ ਵੀ ਉਹਦੇ ਵਾਲੇ ਨੇ ਓਏ, ਇਹ ਆਪੇ ਹੀ ਰੱਖ ਲੋ।
ਹੂੰ ਬੰਨਾ ਮੈਨੂੰ ਆਉਂਦੇ ਨਹੀਂ, ਆਉਂਦੇ ਨਹੀਂ।
ਉਹਨੂੰ ਕਹਿ ਤੂੰ ਨਵੇਂ ਉਹਦੇ ਆਉਂਦੇ ਨਹੀਂ, ਫਿਰ ਆਪਾਂ ਰੱਖ ਲੋ
ਉਹ ਨਾ, ਉਹ ਆਉਂਦੇ ਨਹੀਂ ਖੇਡਣਾ, ਭੁੱਲ ਗਿਆ ਆਪਦੇ। ਹਾਂ
ਨਾ। ਅੱਛਾ
ਓਏ, ਭੁੱਲ ਗਿਆ ਓਏ, ਮੈਨੂੰ ਦੇ ਦੇ। ਅੱਜ ਮੈਂ ਚਲਾਇਆ ਸਕੇਟਸ। ਕੱਲ ਨੂੰ ਅਸੀਂ ਫੇਰ ਆਵਾਂਗੇ ਇੱਥੇ ਮਜ਼ੇ ਕਰਨੇ। ਅਸੀਂ ਹੁਣ ਚੱਲਦੇ ਆ ਘਰੇ। ਕੱਲ ਨੂੰ ਮੈਂ ਚਲਾ ਕੇ ਲੈ ਕੇ ਆਉਂਗਾ ਸਕੂਟਰੀ, ਮੈਨੂੰ ਉਹ ਚਲਾਉਣ ਦਿੰਦੇ ਨਹੀਂ ਹੈਗੇ। ਹੁਣ ਅਸੀਂ ਆ ਗਏ ਘਰੇ, ਹੁਣ ਅਸੀਂ ਦੇਖਾਂਗੇ ਟੀਵੀ, ਬਾਅਦ ਚ ਰੋਟੀ ਖਾ ਕੇ ਸੌ ਜਾਂਗੇ।
ਮੈਂ ਦੇਖੂੰਗਾ ਹੁਣ ਸ਼ਾਰਟਸ। ਪਾਪਾ ਜੀ ਦੀਆਂ ਨਲ ਪਟਾਲੇ ਚੀਜ਼ਾਂ ਨੇ। ਤੁਸੀਂ ਦੱਸੋ, ਜਵਾਕਾਂ ਲਈ ਦੇਖਣ ਖਾਤਰ ਸਹੀ ਨੇ ਕਿ ਵਧੀਆ? ਪਾਪਾ ਜੀ ਨੂੰ ਕੁਝ ਪਤਾ ਨਹੀਂ ਹੈਗਾ ਹਜੇ।
ਦਿਲਸ਼ਾਨ ਨੂੰ ਲੱਗਿਆ ਜੀ ਭੁੱਖ ਜੀ, ਸਾਥੋਂ ਪਹਿਲਾਂ ਹੀ ਰੋਟੀ ਖਾਣ ਲੱਗ ਗਿਆ ਅੱਜ, ਅੱਗੇ ਤਾਂ ਮੇਰੇ ਨਾਲ ਖਾਂਦਾ ਹੁੰਦਾ। ਇੰਨੀ ਜ਼ਿਆਦਾ ਭੁੱਖ ਲੱਗਿਆ ਜੀ ਓਏ?
ਹਾਂਜੀ।
ਅੱਡ ਹੋ ਗਿਆ ਹੁਣ ਤੂੰ ਸਾਡੇ ਨਾਲੋਂ।
ਹੂੰ ਹੂੰ ਹੂੰ।
ਹੈਂ? ਫਿਰ ਅੱਡ ਸੌਂਇਆ ਵੀ ਅੱਡ ਕਰ।
ਕਮਰਾ ਬੁੱਕ ਕਰ ਦੋ।
ਬਾਹਰੇ ਪਿਆ ਕਰ, ਬੁੱਕ ਕਰਨ ਨੂੰ ਹੋਟਲ 'ਚ ਆਇਆ।
ਹੂੰ। ਬਸ।
ਹੁਣ ਤੂੰ ਰੋਟੀ ਅੱਡ ਖਾਣ ਲੱਗ ਗਿਆ ਸਾਡੇ ਨਾਲੋਂ।
ਟੀਵੀ ਲਾ ਦੋ ਬਾਹਰ ਇੱਕ।
ਬਾਹਰੇ ਟੀਵੀ ਕਿਵੇਂ ਲੱਗੂਗਾ?
ਜਾਂ ਫੋਨ ਦੇ ਦੋ ਇੱਕ ਦੇਖਣ ਖਾਤਰ।
ਅੱਛਾ, ਫੇਰ?
ਵੇ ਪਿਆ।
ਪੱਕੀ ਗੱਲ ਆ?
ਹਾਂ।
ਮੰਜਾ ਡਾਹ ਕੇ ਪੈਣਾ ਪਿਆ ਕਰੂ ਬਾਹਰ।
ਹੂੰ ਹੂੰ।
ਫੋਨ ਦੇ ਦਿੰਦੇ ਤੈਨੂੰ। ਮੰਜਾ ਡਾਹਾਂਗੇ ਤੇਰਾ
ਦਾਦੀ ਕੋਲੇ।
ਨਾ ਦਾਦੀ ਕੋਲੇ ਨਹੀਂ, ਅਮਰੂਦ ਦੇ ਨੀਚੇ।
ਹੂੰ। ਠੀਕ ਆ।
ਹਾਂਜੀ ਦੋਸਤੋ, ਹੁਣ ਕਰਦੇ ਹਾਂ ਡਿਨਰ। ਆ ਦੇਖੋ ਜੀ, ਬਣ ਗਈ ਆਪਣੀ ਆਲੂਆਂ ਦੀ ਸਬਜ਼ੀ। ਦੇਖੋ ਕਿੰਨੀ ਸੋਹਣੀ ਸਬਜ਼ੀ ਬਣੀ ਆ, ਟੇਸਟੀ ਵੀ ਬਹੁਤ ਬਣੀ ਆ। ਦੇ ਵਲੌਗ ਵਿੱਚ ਇੰਨਾ ਹੀ, ਮਿਲਦੇ ਆ ਕੱਲ ਨੂੰ ਨਵੇਂ ਵਲੌਗ ਦੇ ਨਾਲ। ਸਾਰੇ ਜਾਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ।